ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਪ੍ਰਾਪਰਟੀ ਲੈ ਕੇ ਆਏ ਹਾਂ। ਬਠਿੰਡਾ to Chandigarh national highway road ਦੇ ਉੱਪਰ ਭੁੱਚੋ ਮੰਡੀ। ਇੱਧਰ ਦੇਖੋ ਤੁਸੀਂ, ਰਾਈਟ ਹੈਂਡ ਸਾਹਮਣੇ ਉਹ ਜਿਹੜੇ ਕਮਰਸ਼ੀਅਲ ਪਲਾਟ ਦਿਖ ਰਹੇ ਨੇ, ਇਹ alvista Mart ਦੇ ਕੱਟੇ ਹੋਏ ਨੇ। alvista Mart ਦੇ ਆਉਣ ਕਰਕੇ ਇੱਥੇ ਰੇਟ ਬਹੁਤ ਜ਼ਿਆਦਾ ਹਾਈ ਹੋ ਗਏ, ਪਰ ਆਪਣੇ ਕੋਲ ਇੱਕ ਇਹ ਸੌਦਾ ਪਿਆ ਹੈ ਬਹੁਤ ਘੱਟ ਰੇਟਾਂ ਦੇ ਵਿੱਚ, ਜਿਹੜਾ ਕਿ ਪੁਲ ਖਤਮ ਹੋਣ ਸਾਰ ਇਹ ਸ਼ੁਰੂ ਹੋ ਜਾਂਦਾ। ਇਹ 7 ਕਨਾਲਾਂ 3 ਮਰਲੇ ਦਾ ਜਿਹੜਾ ਪਲਾਟ ਹੈ, ਇਸ ਟਾਈਪ ਦਾ ਜਿਹੜਾ ਇਹ ਪਲਾਟ ਹੈ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਮੇਨ ਹਾਈਵੇ ਰੋਡ ਦੇ ਉੱਪਰ ਹੈ, ਨਾਲ ਸਰਵਿਸ ਰੋਡ। ਇੱਧਰੋਂ ਆਪਾਂ ਜਾਵਾਂਗੇ ਤਾਂ ਬਠਿੰਡਾ ਸਾਈਡ, ਨਾਲ ਕਾਪਰਫੀਲਡ। ਕਾਪਰਫੀਲਡ ਤੋਂ 400 ਮੀਟਰ ਤੇ, 300 ਮੀਟਰ ਤੇ ਜਿਹੜਾ ਇਹ ਪਲਾਟ ਹੈ 7 ਕਨਾਲਾਂ 3 ਮਰਲੇ ਵਾਲਾ। ਸੋ ਇੱਥੇ ਤੁਸੀਂ ਕਾਫੀ ਸਾਰੀਆਂ ਆਪਸ਼ਨਸ ਹੈਗੀਆਂ, ਕੋਈ ਪੀਜੀ ਬਣਾਉਣਾ ਜਾਂ ਰੈਸਟੋਰੈਂਟ ਬਣਾਉਣਾ ਜਾਂ ਕੋਈ ਸਟੋਰ ਬਣਾਉਣਾ, ਕਿਉਂਕਿ ਫਰੰਟ ਬਹੁਤ ਹੈ ਇਹਦਾ। ਫਰੰਟ 150 ਫੁੱਟ ਦਾ ਫਰੰਟ ਹੈ। ਲੈਫਟ ਵਾਲੀ ਵਾਹੀ ਇਹਦੀ 320 ਫੁੱਟ ਹੈ, ਰਾਈਟ ਵਾਲੀ 270 ਹੈ, ਪਿੱਛੋਂ 132 ਫੁੱਟ ਹੈ। 7 ਕਨਾਲਾਂ 3 ਮਰਲੇ ਦੀ ਜਿਹੜੀ ਪ੍ਰਾਪਰਟੀ ਹੈ, ਬਹੁਤ ਵਧੀਆ ਸਾਈਜ਼ ਹੈ। ਜੇ ਕਿਸੇ ਨੇ ਇੱਥੇ ਰੋਡ ਕੱਢ ਕੇ ਵਿਚਾਲੇ ਸ਼ੋਰੂਮ ਕੱਟਣੇ ਆ ਜਾਂ ਹੋਰ ਵੀ ਤੁਹਾਡੇ ਮਾਈਂਡ ਦੇ ਵਿੱਚ ਕੁਛ ਵੀ ਹੈਗਾ, ਤਾਂ ਉਸ ਟਾਈਪ ਦੀ ਜਿਹੜੀ ਇੱਥੇ ਜਿਹੜੀ ਬਿਲਡਿੰਗ ਜਾਂ ਕੋਈ ਵੀ ਚੀਜ਼ ਬਣ ਸਕਦੀ ਹੈ। ਸੋ ਦੇਖੋ ਤੁਸੀਂ, ਇੱਥੋਂ 1 ਕਿਲੋਮੀਟਰ ਅੱਗੇ ਜਾ ਕੇ ਟੋਲ ਪਲਾਜ਼ਾ ਅਤੇ ਇੱਥੋਂ 4 ਤੋਂ 5 ਕਿਲੋਮੀਟਰ ਅੱਗੇ ਜਾ ਕੇ ਭਾਰਤਮਾਲਾ ਜਿਹੜਾ ਚੌਂਕ ਹੈ ਆ ਗਿਆ, ਉੱਥੋਂ ਕਨੈਕਟੀਵਿਟੀ ਹੋਣੀ ਹੈ ਸਾਰੀ। ਸੋ ਇਸ ਰੋਡ ਦੇ ਉੱਪਰ ਜਿਹੜੀ ਪ੍ਰਾਪਰਟੀ ਨੂੰ ਲੈ ਕੇ ਬਹੁਤ ਜ਼ਿਆਦਾ ਰੇਟ ਡੇਲੀ ਅਪਡੇਟ ਹੋ ਰਹੇ ਨੇ, ਪਰ ਇਹ ਜਿਹੜੀ ਜਗ੍ਹਾ ਆਪਾਂ ਨੂੰ ਹਲੇ ਵੀ ਬਹੁਤ ਘੱਟ ਰੇਟਾਂ ਦੇ ਵਿੱਚ ਮਿਲ ਜੂਗੀ। ਕਿਸੇ ਨੇ ਵੀ ਇਹ ਪ੍ਰਾਪਰਟੀ ਲੈਣੀ ਹੈ, ਆਪਣੇ ਦਿੱਤੇ ਗਏ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਇੱਕ ਵਾਰੀ ਫੇਰ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਵੀ ਇਹ ਨੈਸ਼ਨਲ ਹਾਈਵੇ ਰੋਡ ਦੇ ਉੱਪਰ ਬਹੁਤ ਚੌਰਸ ਪੀਸ ਹੈ, ਬਹੁਤ ਵਧੀਆ। ਸੋ ਇੱਥੋਂ ਜਿਹੜਾ ਟੋਲ ਪਲਾਜ਼ਾ 1 ਕਿਲੋਮੀਟਰ 'ਤੇ ਹੈ ਅਤੇ ਅੱਗੇ ਜਿਹੜਾ ਭਾਰਤਮਾਲਾ 5 ਕਿਲੋਮੀਟਰ 'ਤੇ ਹੈ। ਇਸ ਤੋਂ ਬਾਅਦ ਆਪਾਂ ਥੱਲੋਂ ਦਿਖਾਉਣੇ ਆ ਤੁਹਾਨੂੰ, ਇੱਧਰੋਂ ਭੁੱਚੋ ਵਾਲਾ ਮੇਨ ਕੈਂਚੀਆਂ ਆ ਗਈਆਂ। ਇੱਥੋਂ ਦੇਖੋ, ਆਹ ਪੁਲ ਖਤਮ ਹੋ ਗਿਆ। ਜਿੱਥੇ ਆ ਪੁਲ ਖਤਮ ਹੋਇਆ, ਆ ਦੇਖੋ, ਇੱਥੋਂ ਪੁਲ ਖਤਮ ਹੋ ਗਿਆ, 1 ਕਿਲੋਮੀਟਰ ਟੋਲ ਪਲਾਜ਼ੇ ਦਾ ਜਿਹੜਾ ਬੋਰਡ ਲੱਗਿਆ ਹੋਇਆ, ਇੱਥੇ ਹੀ ਇਹ ਪ੍ਰਾਪਰਟੀ ਹੈ। ਸੋ ਬਹੁਤ ਵਧੀਆ ਸਾਈਜ਼ ਹੈ। ਕਿਸੇ ਨੇ ਵੀ ਬਾਏ ਕਰਨੀ ਹੈ, ਨੰਬਰ ਆਪਣਾ ਉੱਪਰ ਚੱਲੀ ਜਾਂਦਾ ਤੇ ਤੁਸੀਂ ਕਾਲ ਕਰ ਸਕਦੇ ਹੋ। ਪੂਰੀ ਜਾਣਕਾਰੀ ਲੈਣ ਲਈ ਫਿਰ ਵੀ ਆਪਣੇ ਆਫਿਸ ਆ ਕੇ ਮਿਲ ਸਕਦੇ ਹੋ। ਧੰਨਵਾਦ ਜੀ।